ਇਸ ਸਮੇਂ ਅਸੀਂ chandigarh ਦੇ ਤਰਤਾਲੀ ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਪਨਬੱਸ ਰੋਡਵੇਜ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਹੈ ਕਿ ਬਵੰਜਾ ਸੀਟਰ ਬੱਸ ਦੇ ਵਿੱਚ ਬਵੰਜਾ ਸਵਾਰੀ ਜਾਣਗੀਆਂ। ਇੱਥੇ ਬਹੁਤ ਸਾਰੀਆਂ ਸਵਾਰੀਆਂ ਨੇ ਜਿਹੜੀ ਆਪੋ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ। ਆਖਿਰ ਕਿੰਨੀ ਕੁ ਇਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਸਵਾਰੀਆਂ ਨਾਲ ਗੱਲ ਕਰਦੇ ਹਾਂ, ਇਹਨਾਂ ਤੋਂ ਹੀ ਜਾਣਦੇ ਹਾਂ।
ਆਏ ਵੀਰੇ, ਬਵੰਜਾ ਸਵਾਰੀਆਂ ਲੈ ਕੇ ਜਾਵਾਂਗੇ।
ਸੋ ਤਸਵੀਰਾਂ ਦਿਖਾਉਂਦੇ ਹਾਂ, ਬੱਸ ਦੇ ਵਿੱਚ ਬਵੰਜਾ ਸਵਾਰੀਆਂ ਲੈ ਕੇ ਜਾਣ ਦੀ ਗੱਲ ਹੈ ਜਿਹੜੀ ਉਹ ਆਖੀ ਗਈ ਹੈ, ਪਰ ਇੱਥੇ ਅ, ਬੱਸ ਚੋਂ ਕੰਡਕਟਰ ਸਵਾਰੀਆਂ ਅ, ਲਾਹੁਣ ਦੀ ਗੱਲ ਕਰ ਰਹੇ ਨੇ। ਅੱਬਾ ਜੀ, ਉੱਤਰ ਉੱਤਰ ਆਏ, ਕੀ ਚੱਕਰ ਹੈ?
ਬਵੰਜਾ ਸਵਾਰੀਆਂ। ਆਏ ਵੀਰੇ, ਆਏ ਤੁਸੀਂ ਵੀ ਆਜੋ।
ਸੀਟਾਂ ਹੈ ਨਹੀਂ ਜੀ, ਬਵੰਜਾ ਓਵਰ ਖੜੀ ਸਵਾਰੀ, ਉਹਦਾ ਕਰਕੇ ਉਤਰੇ ਆ ਜੀ।
ਹੂੰ ਉਹਦੇ ਕਰਕੇ ਉੱਤਰ
ਕੰਡਕਟਰ ਨੇ ਸਾਹਿਬ ਨੇ ਉਤਾਰਤਾ, ਕਹਿੰਦੇ ਵੀ ਉਤਰੋ।
ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ?
ਹਾਂ ਜੀ, ਬਵੰਜਾ ਸੀਟਾਂ ਕਹਿੰਦੇ ਕਵਰ ਕਰਕੇ ਲੈ ਜਾਣਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਇਸ ਨਾਲ?
ਪਰੇਸ਼ਾਨੀ ਬਹੁਤ ਆ ਜੀ, ਪਰੇਸ਼ਾਨੀ ਹੋਈ ਹੁਣ ਸਵਾਰੀਆਂ ਲਾਸਟ ਟਾਈਮ ਨੇ,
ਹਾਂ, ਕਿਉਂਕਿ ਬੱਸਾਂ ਵੱਧ ਪੈਂਦੀਆਂ ਜਾਣ ਸਰਕਾਰ।
ਹੂੰ
ਕਈਆਂ ਨੇ ਅੰਮ੍ਰਿਤਸਰ ਪਹੁੰਚਣਾ, ਕਈਆਂ ਨੇ ਫਿਰੋਜ਼ਪੁਰ ਪਹੁੰਚਣਾ, ਕਈਆਂ ਨੇ ਕਿਤੇ ਪਹੁੰਚਣਾ ਜੀ।
ਤੁਸੀਂ ਵਾਪਸ ਕਿਉਂ ਆ ਗਏ, ਕਿਆ ਹੋ ਗਿਆ?
ਮੈਂ ਅੱਠ ਅੱਠ ਵਜੇ ਡਿਊਟੀ ਪਹੁੰਚਣਾ ਲੁਧਿਆਣਾ ਪੀਜੀਆਈ 'ਚ ਮੇਰਾ ਬੰਦਾ ਸੀ ਐਡਮਿਟ। ਮੈਂ ਸਵੇਰੇ ਸਾਢੇ ਦਸ ਵਜੇ ਲੁਧਿਆਣੇ ਦੇ ਆ ਕੇ ਤੇ ਹੁਣ ਮੈਂ ਖੜੇ ਹੋ ਕੇ ਵੀ ਜਾ ਸਕਦਾ। ਅੱਠ ਵਜੇ ਮੇਰੀ ਗਾਰਡ ਦੀ ਡਿਊਟੀ ਹੈ, ਅੱਠ ਵਜੇ ਲੁਧਿਆਣਾ ਪਹੁੰਚਣਾ ਹੈ।
ਹੂੰ
ਮੇਰਾ ਮੋਟਰਸਾਈਕਲ ਉਧਰ ਬੱਸ ਅੱਡੇ ਪਾਰਕਿੰਗ, ਮੈਂ ਖੜਾ ਹੋ ਕੇ ਚੱਲ ਜਾਂਦਾ, ਖੁਸ਼ ਹੈ, ਮੈਂ ਸਹਿਮਤੀ ਨਾਲ ਹੈ ਆਪਣੀ।
ਤਾਂ ਹੁਣ ਕੀ ਕਹਿੰਦੇ ਨੇ? ਹੂੰ ਪਰ ਇਹ ਜਾਣ ਦੇ ਰਹੇ ਨੇ, ਇਹ ਤਾਂ ਕਹਿੰਦੇ ਬਵੰਜਾ ਸਵਾਰੀਆਂ।
ਹਾਂ, ਉਹ ਤਾਂ ਕਹਿ ਰਿਹਾ ਹੈ, ਬੱਸ ਆਪਰੇਟਰ ਮਨਾ ਕਰ ਰਿਹਾ ਹੈ, ਫਿਰ ਵੀ ਲੇਟ ਹੋ ਜਾਊਂਗਾ, ਅੱਗੇ ਪਰਮਿਸ਼ਨ ਲਿੱਤੀ ਨਹੀਂ ਹੈ ਛੁੱਟੀ ਦੀ ਜੀ, ਜਾਣਾ ਪੈ ਸਕਦਾ।
ਜੀ।
ਇਹ ਜਿਵੇਂ ਹਸਪਤਾਲੋਂ ਆਇਆ, ਟਾਂਕੇ ਲੱਗੇ ਹੋਏ ਨੇ ਪੈਰ ਤੇ, ਹੁਣ ਇਹਨਾਂ ਨੂੰ ਬਿਠਾਉਣਾ ਵਾ ਜਾਂ ਮੈਂ ਬਹਿਣਾ, ਅਸੀਂ ਜਾਣਾ ਲੁਧਿਆਣੇ ਨੂੰ ਆ।
ਹੂੰ ਹੂੰ
ਇਹ ਕਈਆਂ ਨੇ ਜਾਣਾ ਰੋਪੜ, ਕਈਆਂ ਨੇ ਨੇੜੇ ਨੇੜੇ ਉਤਰ ਜਾਣਾ। ਸਰਕਾਰੀ ਬੱਸ 'ਚ ਬੁੜੀਆਂ ਜ਼ਿਆਦਾ ਚੜ੍ਹ ਜਾਂਦੀਆਂ ਨੇ, ਇਹ ਫ੍ਰੀ ਜਾਣਾ ਵਾ, ਚੱਲ ਕੋਈ ਨਾ ਜਾਓ ਜਾਓ ਕੋਈ, ਜਿਹੜਾ ਲੰਬਾ ਰੂਟ ਆ ਜਿਹਦਾ ਉਹਦਾ ਤਾਂ ਔਖਾ ਹੋਇਆ। ਹੁਣ ਜਿਵੇਂ ਮੰਮੀ ਲੁਧਿਆਣੇ ਜਾਣਾ, ਮੰਮੀ ਉੱਥੇ ਤੁਰ ਕੇ ਭੱਜ ਕੇ ਆਉਂਦੀ ਪਈ ਸੀਗੀ। ਮੈਂ ਕਿਹਾ ਸੀਟ ਰੋਕਾਂ, ਬੈਗ ਸਾਡੇ ਕੋਈ ਐਡਾ ਬੜਾ ਚੜ੍ਹ ਗਿਆ ਉਰੇ ਨਜ਼ਦੀਕ ਚੜ੍ਹ ਕੇ ਇਹਨਾਂ ਨੇ ਉਰੇ ਉਤਰ ਜਾਣਾ ਵਾ, ਸਾਨੂੰ ਔਖਾ ਵਾ ਫਿਰ ਅਸੀਂ ਤਾਂ ਮਤਲਬ ਦੂਜੀ ਬੱਸ ਉਡੀਕਾਂਗੇ।
ਹੂੰ ਇਹ ਕਹਿੰਦੇ ਵੀ ਬਵੰਜਾ ਸੀਟਾਂ 'ਚ ਬਵੰਜਾ ਹੀ ਸਵਾਰੀਆਂ ਜਾਣਗੀਆਂ ਉਹ ਕਹਿੰਦੇ ਨੇ।
ਉਹ ਰੋਜ਼ ਥੋੜ੍ਹੀ ਇਹ ਤਾਂ ਹੁਣ ਐਂ ਜਾਂਦੀਆਂ ਨੇ ਜੀ। ਇੱਥੇ ਅਗਲੇ ਉਰੇ ਦੀ ਗੱਲ ਥੋੜ੍ਹੀ, ਜਿੱਧਰੋਂ ਮਰਜ਼ੀ ਬੱਸ ਲੈ ਲਓ, ਦਿੱਲੀਓਂ ਫੜ ਲਓ, ਲੁਧਿਆਣਿਓਂ ਫੜ ਲਓ, ਕੋਈ ਪੰਜਾਬ ਰੋਡਵੇਜ਼ ਫੜ ਲਓ, ਕੋਈ ਵੀ ਪੀ ਆਰ ਟੀ ਸੀ ਫੜ ਲਓ, ਸਾਰੀਆਂ ਭਰ ਕੇ ਜਾਂਦੀਆਂ ਨੇ। ਇੱਥੋਂ ਤੱਕ ਲੁਧਿ ਸਾਹਨੇਵਾਲ ਤੋਂ ਲੁਧਿਆਣੇ ਬੱਸ ਜਾਂਦੀ ਆ, ਪੰਦਰਾਂ ਕਿਲੋਮੀਟਰ ਦਾ ਰਾਹ ਵਾ, ਉੱਥੇ ਵੀ ਭਰ ਕੇ ਜਾਣੀ ਆ ਜੀ।
ਤੁਸੀਂ ਕਿਹੜੀ ਜਗ੍ਹਾ ਜਾਣਾ ਸੀ?
लुधियाना।
ਹੁਣ ਕੀ ਕਹਿੰਦੇ ਨੇ ਇਹ?
ये कह रहे जो खड़ी सवारी है नीचे उतर जाओ।
ਹੂੰ
अब जो नज़दीक जाने वाली सवारी है वो बैठ गई, जो हमको दूर जाने में दिक्कत होती है हमको, इसलिए हम उतर गए नीचे। अब दूसरी गाड़ी बोलते हैं सवा दो बजे आएंगी तो बोलते हैं थोड़े आधे घंटे बाद में आ रही है, इसलिए बोलते हैं उतर जाओ, उसी में जाएंगे।
ਹੂੰ उसमें ਹੀ ਜਾਓ।
अब हमको नज़दीक तो जाना नहीं है ना, हमको दूर जाना है थोड़ा। दूर जाने वाले को दिक्कत होती है, अब खड़ी कैसे जाएंगे, थोड़ा सामान भी रह गया, इसलिए दूर नहीं जा सकते ना, इतनी इतनी दूर से तो आ रही हैं सोलंग से।
ਜੀ ਜੀ ਹਾਂਜੀ, ਤੁਸੀਂ ਕਿਹੜੀ ਜਗ੍ਹਾ ਜਾਣਾ ਸੀ ਬਾਬਾ ਜੀ? ਤੁਸੀਂ ਵੀ ਉਤਰੇ ਬੱਸ 'ਚ?
ਦੇਖੋ ਜੀ, ਪੰਜਾਬ ਰੋਡਵੇਜ਼ ਦੇ ਵਿੱਚ ਜਿਹੜੀ ਸਫ਼ਰ ਕਰ ਰਹੀਆਂ ਸਵਾਰੀਆਂ, ਉਹ ਸਰਕਾਰ ਨੂੰ ਫਾਇਦਾ ਇਸ ਕਰਕੇ ਹੈ ਕਿ ਜੇ ਲੇਡੀ ਸਵਾਰੀ ਸਵਾਰੀ ਬਹਿ ਜਾਂਦੀ ਹੈ, ਜੈਂਟਸ ਤੋਂ ਬਹਿੰਦਾ ਕੋਈ ਨਹੀਂ ਹੈਗਾ। ਲੇਡੀ ਸੀਟਾਂ ਮਾਰ ਲਈ ਫ੍ਰੀ ਹੈ, ਫ੍ਰੀ ਹੈ, ਚਲੋ ਕੋਈ ਗੱਲ ਨਹੀਂ ਆ, ਪਰ ਜੈਂਟਸ ਕਿੱਥੇ ਜਾਏਗਾ? ਜੈਂਟਸ ਵਾਸਤੇ ਤੰਗੀ ਹੈ। ਔਰ ਜਿਹੜੀ ਇਹਨਾਂ ਨੇ ਬਵੰਜਾ ਸੀਟਡ ਗੱਡੀ ਕਰ ਦਿੱਤੀ ਹੈ, ਉਹਦੇ ਵਿੱਚ ਕਾਊਂਟਰ ਤੋਂ ਗੱਡੀ ਲੱਗ ਕੇ ਜਾਇਆ ਕਰੇਗੀ, ਕਾਊਂਟਰ ਤੋਂ ਕੰਡਕਟਰ ਟਿਕਟਾਂ ਕੱਟਿਆ ਕਰੇਗਾ, ਬੁਕਿੰਗ ਹੋਇਆ ਕਰੇਗੀ।
ਛੱਬੀ ਸਵਾਰੀਆਂ ਬੈਠਣਗੀਆਂ, ਜੈਂਟਸ ਬੈਠਣਗੇ, ਛੱਬੀ ਹੀ ਸਵਾਰੀਆਂ ਲੇਡੀਜ਼ ਬਹਿਣਗੀਆਂ। ਸਰਕਾਰ ਨੂੰ ਵੀ ਬੈਨੀਫਿਟ ਹੋਏਗਾ ਔਰ ਡਰਾਈਵਰ ਕੰਡਕਟਰ ਨੂੰ ਵੀ ਉਹਦੇ ਵਿੱਚ ਬੈਨੀਫਿਟ ਬਹੁਤ ਜ਼ਿਆਦਾ ਹੋਏਗਾ। ਇਹ ਸਰਕਾਰ ਵਾਸਤੇ ਵੀ ਫਾਇਦਾ ਵਾ ਔਰ ਸਵਾਰੀ ਵਾਸਤੇ ਵੀ ਫਾਇਦਾ ਵਾ, ਕਿਉਂਕਿ ਸਵਾਰੀ ਚੜ੍ਹਨ ਲੱਗਿਆਂ ਧੱਕਾ ਮੁੱਕੀ ਕਰਦੀ ਹੈ, ਉਹਦੇ ਵਿੱਚ ਸਵਾਰੀ ਨੂੰ ਬਹੁਤ ਦਿੱਕਤ ਆਉਂਦੀ ਹੈ, ਚੜ੍ਹਨ ਲੱਗਿਆ ਵੀ ਪਰੇਸ਼ਾਨੀ ਆਉਂਦੀ ਹੈ। ਇੱਦਾਂ ਆਪਣੇ ਲਾਈਨ ਲੱਗ ਕੇ ਟਿਕਟਾਂ ਕਟਾਉਣਗੇ, ਆਰਾਮ ਨਾਲ ਬੈਠਣਗੇ, ਸੀਟੋ ਸੀਟ ਤੇ ਸੀਟ ਬੈਠ ਕੇ ਜਾਣਗੇ।
ਪਰ ਜਿਹੜੇ ਰਸਤੇ 'ਚ ਫਿਰ ਸਵਾਰੀ ਉਹਦਾ ਕੀ ਬਣੂਗਾ? ਜੇ
ਉਹ ਰਸਤੇ ਵਿੱਚ ਜੇ ਵੇਖੋ ਜੀ, ਜੇ ਸ- ਜਿੱਦਾਂ ਮਤਲਬ ਸੀਟ ਹੈਗੀ ਖਾਲੀ, ਨਹੀਂ ਸਵਾਰੀ ਸਾਰੀ ਫੁੱਲ ਤਾਂ ਜਾਣ ਨਹੀਂ ਲੱਗੀ ਕਾਊਂਟਰ ਤੋਂ, ਵਿੱਚ ਖਾਲੀ ਵੀ ਜਾਏਗੀ, ਉਹਦੇ ਵਿੱਚ ਉਹਨੂੰ ਬਿਠਾ ਲਿਆ ਜਾਏਗਾ।
ਕੋਈ ਨਹੀਂ ਚੜਾਉਂਦਾ ਯਾਰ, ਇਹ ਕੋਈ ਪੱਕ- ਉਹ ਨਹੀਂ ਹੈਗਾ ਵੀ ਜ਼ਰੂਰੀ ਪੰਜਾਹ ਬੁੰਜ ਕਈ ਸਾਰੇ ਹੀ ਜਾਣੇ, ਵੀਹ ਚਾਰ ਹੀ ਮੁਸੀਬਤਾਂ ਨੇ।
ਤੁਸੀਂ ਬਲਾਈਂਡ ਹੋ, ਤੁਸੀਂ ਤੁਸੀਂ ਦੇਖ ਨਹੀਂ ਪਾਉਂਦੇ ਬਿਲਕੁਲ?
ਬਿਲਕੁਲ ਨਹੀਂ। ਆ ਸਟਿੱਕ ਫੜੀ ਹੋਈ ਹੈ ਮੇਰੇ ਕੋਲੇ, ਇੱਕ ਦੀ ਮਜਬੂਰੀ ਨਹੀਂ ਹੈ, ਗਲਤ ਹੈ ਇਹ ਚੀਜ਼ ਜਿਹੜੀ।
ਸੋ ਇਹ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇਹ ਬਲਾਈਂਡ ਨੇ, ਸਟਿੱਕ ਇਹਨਾਂ ਦੇ ਹੱਥ 'ਚ ਫੜੀ ਹੋਈ ਆ ਤੇ ਇਹਨਾਂ ਨੂੰ ਵੀ ਦਿੱਕਤ ਦਾ ਸਾਹਮਣਾ। ਤੁਸੀਂ ਵੀ ਬੱਸ 'ਚ ਉਤਰੇ ਆ, ਕੀ ਕਹਿੰਦੇ ਹੋਏ?
ਹਾਂ, ਤਾਰੇ ਮੈਨੂੰ ਉਹਨਾਂ ਨੇ ਕਹਿੰਦਾ ਪੰਜਾਹ ਤੋਂ ਵੱਧ ਨਹੀਂ ਲੈ ਕੇ ਜਾਣੀ ਆਪਾਂ ਨੇ। ਹੋਏ ਠੀਕ ਹੈ, ਪੰਜਾਹ ਬਵੰਜਾ ਸੱਠ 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 ਪੈਂਹਠ ਤਾਂ ਜਾ ਦਸ ਪੰਦਰਾਂ ਜਾ ਹੀ ਸਕਦੀਆਂ ਨੇ। ਪ੍ਰਾਈਵੇਟ ਪੂਰੀਆਂ ਪੂਰੀਆਂ ਭਰ ਕੇ ਜਾਂਦੀਆਂ ਨੇ, ਉਹਨਾਂ ਲਈ ਕੋਈ ਰੋਕ ਟੋਕ ਨਹੀਂ ਹੈ।
ਹਾਂਜੀ,
ਜਾਂ ਤਾਂ ਸਰਕਾਰ ਕੋਲੇ ਕੋਈ ਪ੍ਰੋਬਲਮ ਹੈ, ਉਸ ਕਰਕੇ ਹੈ।
ਮਤਲਬ ਹੁਣ ਤੁਹਾਨੂੰ ਹੈਂਡੀਕੈਪਟ ਹੋਣ ਕੇ ਵੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਕਰ ਰਿਹਾ, ਮੈਂ ਉਤਾਰਿਆ ਉਹਨਾਂ ਨੇ ਮੈਨੂੰ ਫੜ ਕੇ ਗੱਡੀ ਚੋਂ, ਕਹਿੰਦੇ ਨੀਚੇ ਹੋ ਜਾ।
ਹੂੰ ਬਵੰਜਾ ਸੀਟਰ, ਬਵੰਜਾ ਹੀ ਸਵਾਰੀ।
ਬਵੰਜਾ ਹੀ ਸਵਾਰੀ ਹੈ। ਇਹ ਚੀਜ਼ ਪ੍ਰਾਈਵੇਟ ਤੇ ਵੀ ਲਾਗੂ ਹੋਣੀ ਚਾਹੀਦੀ ਹੈ ਫਿਰ, ਠੀਕ ਹੈ ਨਾ, ਸਾਰੇ ਲਈ।
ਹੂੰ ਬਿਲਕੁਲ।
ਅੱਛਾ, ਜਾਂ ਤਾਂ ਵੀ ਸਰਕਾਰ ਇਦਾਂ ਕਰੇ, ਗੱਡੀਆਂ ਵੱਧ ਕਰੇ ਕਿ ਜਿਹਨੇ ਮੋਹਾਲੀ ਤੋਂ ਚੜ੍ਹਨਾ, ਇੱਕ ਚੀਜ਼ ਦੱਸੋ, ਮੈਂ ਤਾਂ ਇੱਥੇ ਖੜਾ, ਜਿਹੜਾ ਮੋਹਾਲੀ ਤੇ ਚੜੂਗਾ ਉਹਦੇ ਲਈ ਸੀਟ ਨਹੀਂ, ਉਹ ਕੀ ਕਰੂਗਾ?
ਹੂੰ ਬਿਲਕੁਲ। ਸੋ ਇਹ ਤਸਵੀਰਾਂ ਇੱਕ ਵਾਰ ਕੈਮਰਾ ਘੁਮਾ ਕੇ ਦਿਖਾਉਣਾ ਚਾਹੁੰਦੇ ਆ। ਦੇਖ ਸਕਦੇ ਹੋ ਤਰਤਾਲੀ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਬਹੁਤ ਸਾਰੇ ਜਿਹੜੇ ਸਵਾਰੀਆਂ ਨੇ, ਲੋਕ ਨੇ, ਆਪੋ ਆਪਣੇ ਇੰਤਜ਼ਾਰ 'ਚ ਖੜੇ ਨੇ, ਆਪਣੀ ਵਾਰੀ ਦਾ ਇੰਤਜ਼ਾਰ। ਵੀ ਤੁਸੀਂ ਕਿੱਥੇ ਜਾਣਾ ਸੀਗਾ?
ਮੋਰਿੰਡੇ ਜਾਣਾ ਸੀਗਾ। ਅਸੀਂ ਤਾਂ ਵੀਰੇ ਰੋਜ਼ ਖੜ ਕੇ ਜਾਂਦੇ ਆ। ਹੁਣ ਦੇਖੋ ਬੱਸਾਂ ਦੀ ਸਰਵਿਸ ਵੀ ਪਤਾ ਨਹੀਂ ਕਿੰਨੀ ਕੁ ਹੈਗੀ, ਨਹੀਂ ਹੈਗੀ, ਕਿਉਂਕਿ ਲੇਟ ਹੋ ਜਾਂਦੀ ਹੈ ਲੇਡੀਜ਼, ਜਾ ਕੇ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਨਾ, ਹਨੇਰਾ ਹੋ ਜਾਂਦਾ।
ਹਾਂਜੀ, ਹੁਣ ਇਹ ਕੀ ਕਹਿ ਰਹੇ ਨੇ?
ਇਹ ਕਹਿੰਦੇ ਖੜਾ ਕੇ ਲੈ ਕੇ ਨਹੀਂ ਜਾਣੀ, ਬਵੰਜਾ ਸਵਾਰੀਆਂ ਹੀ ਜਾਣਗੀਆਂ ਜਿੰਨੀਆਂ ਸੀਟਾਂ ਨੇ।
ਹੂੰ ਮਤਲਬ ਬਵੰਜਾ ਸਵਾਰੀਆਂ ਹੀ ਜਾਣਗੇ।
ਹਾਂਜੀ। ਹਾਂਜੀ ਹਾਂਜੀ।
ਕਿਵੇਂ ਫੈਸਲਾ ਦੇਖਦੇ ਹੋ ਵੈਸੇ, ਬਵੰਜਾ ਸਵਾਰੀਆਂ ਉਨੀਆਂ ਸੀਟਾਂ ਜਾਣ, ਸਹੀ ਆ ਜਾਂ ਗਲਤ ਹੈ?
ਨਹੀਂ ਦੇਖੋ, ਸਰਵਿਸ ਵੀ ਨਹੀਂ ਹੈਗੀ, ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਕਿਉਂਕਿ ਹੁਣ ਖੜ ਕੇ ਜਾਣੇ ਵਾਲੀ ਚਲੋ ਜਾਂਦੀਆਂ ਹੀ ਨੇ, ਤਾਰਦੇ ਹੀ ਨੇ ਇਹ ਲਿਜਾ ਕੇ ਹਨਾ ਸਵਾਰੀਆਂ ਨੂੰ, ਤੇ ਜਾਣਾ ਹੀ ਹੈ ਸਭ ਨੇ। ਐਵੇਂ ਤਾਂ ਫਿਰ ਕਿੰਨੀ ਦੇਰ ਵੇਟ ਕਰੀ ਜਾਓਗੇ, ਕਿਉਂਕਿ ਰਸ਼ ਬਹੁਤ ਹੋ ਜਾਂਦਾ। ਚੜੋਗੇ ਸੀ ਬੱਸਾਂ ਤੇ ਸੀਟਾਂ ਪਹਿਲਾਂ ਬੁੱਕ ਹੋ ਜਾਂਦੀਆਂ, ਫੇਰ ਉਤਾਰੀ ਜਾਣੀਆਂ ਉਹਨਾਂ ਨੇ। ਹਾਂਜੀ।
ਜੋ ਬਿਲਕੁਲ। ਸੋ ਤਸਵੀਰਾਂ ਇਸ ਸਮੇਂ ਬ- ਬੱਸ ਸਟੈਂਡ ਦੀਆਂ ਨੇ, ਜਿੱਥੇ ਬਵੰਜਾ ਸੀਟਰ ਇੱਕ ਵਾਰ ਬੱਸ ਦੇ ਵਿੱਚ ਦੇਖ ਸਕਦੇ ਹੋ ਕਿ ਸੀਟਾਂ ਜਿੰਨੀਆਂ ਬੱਸ ਦੇ ਅੰਦਰ ਜਿੰਨੀਆਂ ਸੀਟਾਂ ਨੇ ਉਨੀਆਂ ਸਵਾਰੀਆਂ ਹੀ ਜਿਹੜੀਆਂ ਅਲਾਉ ਕੀਤੀਆਂ ਗਈਆਂ ਨੇ, ਉਨੀਆਂ ਸਵਾਰੀਆਂ ਲੈ ਕੇ ਜਾਣ ਦੀ ਗੱਲ ਜਿਹੜੀ ਇਹ ਆਖੀ ਗਈ ਹੈ ਇਸ ਬੱਸ ਦੇ ਅੰਦਰ ਵੀ। ਇੱਕ ਵਾਰ ਤਸਵੀਰਾਂ ਜਿਹੜੀਆਂ ਬੱਸ ਦੀਆਂ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸੋ ਤਸਵੀਰਾਂ ਬੱਸ ਦੀਆਂ ਦਿਖਾਉਂਦੇ ਹਾਂ, ਇੱਕ ਵਾਰ ਉਸ ਤੋਂ ਥੱਲੇ ਸਵਾਰੀਆਂ ਵੀ ਦਿਖਾ ਰਹੇ ਹਾਂ। ਇੱਕ ਵਾਰ ਕੈਮਰਾ ਲਾ ਕੇ ਕਿ ਜਿੰਨੀਆਂ ਸੀਟਾਂ ਨੇ ਉਨੀਆਂ ਸਵਾਰੀਆਂ ਹੀ ਜਿਹੜੀਆਂ ਉਹ ਲੈ ਕੇ ਜਾਈਆਂ ਜਾਣਗੀਆਂ, ਉਨੀਆਂ ਸਵਾਰੀਆਂ ਹੀ ਜਿਹੜੀਆਂ ਉਹ ਬੱਸ ਦੇ ਵਿੱਚ ਹੋਣਗੀਆਂ। ਉਸ ਤੋਂ ਬਾਅਦ ਨਹੀਂ ਤੁਸੀਂ ਸਵਾਰੀਆਂ ਉਨੀ ਹੀ ਲੈ ਕੇ ਜਾਓਗੇ ਜਿੰਨੀਆਂ ਸੀਟਾਂ।
ਆਹ ਵੀ ਹੁਣ ਸਾਨੂੰ ਆਰਡਰ ਹੈ ਜੀ, ਅਸੀਂ ਕੀ ਕਰ ਸਕਦੇ ਦੱਸੋ ਜੀ। ਸਾਨੂੰ ਨਹੀਂ ਅਗਲਾ ਮੰਨਦਾ, ਕੋਈ ਸਵਾਰੀ ਨਹੀਂ ਮੰਨਦੀ, ਗਲ ਪੈਂਦੇ ਲੋਕ ਜੀ।
ਹੂੰ।
ਪਰ ਲੱਗਦਾ ਨਹੀਂ ਕਿ ਬੱਸ ਬੱਸਾਂ ਵੀ ਵਧਾਉਣੀਆਂ ਚਾਹੀਦੀਆਂ ਨੇ ਇਸ ਵਾਰ?
ਵਧਾਉਣੀਆਂ ਚਾਹੀਦੀਆਂ ਜੀ, ਬੱਸਾਂ ਤਾਂ ਵਧਾਉਂਦੀ ਨਹੀਂ ਸਰਕਾਰ ਜੀ। ਹੁਣ ਸਾਡੀ ਦੀ ਗਲਤੀ ਕੀ ਦੱਸੋ ਜੀ? ਅਸੀਂ ਤਾਂ ਹੁਣ ਮਜਬੂਰ ਆ, ਅਗਲੇ ਗਲ ਪੈਂਦੇ ਸਾਡੇ ਜੀ।
ਸੋ ਇਹ ਬਵੰਜਾ ਸੀਟਾਂ, ਬਵੰਜਾ ਸਵਾਰੀਆਂ ਹੀ ਜਿਹੜੀਆਂ ਬੱਸ 'ਚ ਜਾਣਗੀਆਂ, ਇਸ ਤੋਂ ਵੱਧ ਸਵਾਰੀਆਂ ਲੈ ਕੇ ਜਾਣ ਨੂੰ ਮਨਾ ਕਰ ਦਿੱਤਾ ਗਿਆ ਹੈ। ਇਹੀ ਕਿਹਾ ਗਿਆ ਕਿ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ, ਇਸ ਤੋਂ ਵੱਧ ਨਾ ਤਾਂ ਕੋਈ ਸਵਾਰੀ ਹੋਵੇਗੀ ਨਾ ਕੋਈ ਜਿਹੜੀ ਉਹ ਸੀਟ ਹੋਵੇਗੀ। ਹਰ ਕੋਈ ਖੱਜਲ ਖਵਾਰ ਹੋ ਰਿਹਾ ਆ। ਸੋ ਇਹ ਦੇਖੋ ਬਜ਼ੁਰਗ ਜਿਹੜੇ ਨੇ, ਪਾਈਪ ਲੱਗੀ ਹੋਈ ਆ, ਪਰ ਇਹਨਾਂ ਨੂੰ ਵੀ ਮਨਾ ਕੀਤਾ ਗਿਆ। ਜਿੰਨੀਆਂ ਬਾਬਾ ਜੀ ਜਿੰਨੀਆਂ ਸੀਟਾਂ ਕਹਿੰਦੇ ਉਨੀਆਂ ਸਵਾਰੀਆਂ ਜਾਣਗੀਆਂ, ਹੁਣ ਕਿਵੇਂ ਜਾਓਗੇ?
ਵੀ ਹੁਣ ਕੀ ਕਰਨਾ, ਰੁਕਣਾ ਪੈਣਾ ਆ, ਤਾਂ ਜਾਣਾ ਚਾਹੀਦਾ ਸੀ।
ਹੂੰ
ਤਾਂ ਲੇਟ ਹੋਣ ਦੇ, ਬਹੁਤ ਮੰਦਾ ਹਾਲ ਸਾਡਾ ਗਰੀਬਾਂ ਦਾ। ਸਵੇਰ ਦੇ ਬਾਅਦ ਜਦੋਂ ਬੈਠੇ ਆ, ਬੁੱਢਾ ਬੰਦਾ ਆ, ਪੈਪ ਲੱਗਾ ਮੇਰੇ ਤੇ ਚਾਹੀਦਾ ਸਾਨੂੰ ਬ- ਲੈ ਕੇ ਜਾਣਾ, ਕੀ ਕਰੀਏ ਹੁਣ?
ਹੂੰ ਹੂੰ ਬਿਲਕੁਲ। ਸੋ ਇਹ ਮਜਬੂਰੀ ਹੈ, ਮਜਬੂਰੀ ਨਜ਼ਰ ਆ ਰਹੀ ਆ ਬਹੁਤ ਸਾਰੇ ਲੋਕਾਂ ਦੀ। ਬਹੁਤ ਸਾਰੇ ਜਿਹੜੇ ਇੱਥੇ ਇਸ ਸਮੇਂ ਤਰਤਾਲੀ ਬੱਸ ਸਟੈਂਡ ਤੇ ਖੜੇ ਨੇ ਆਪਣੀ ਬਾਰੀ ਦੇ ਇੰਤਜ਼ਾਰ 'ਚ ਕਿ ਕਦ ਅਗਲੀ ਬੱਸ ਆਵੇਗੀ, ਕਦ ਇਹ ਬੱਸ ਦੇ ਵਿੱਚ ਸਵਾਰ ਹੋ ਕੇ ਇੱਥੋਂ ਜਾਣਗੇ। ਬਹੁਤ ਸਾਰੇ ਲੋਕ ਨੇ। ਛੋਟੀ ਜਿਹੀ ਜਿਹੜੇ ਇੱਕ ਨਾ ਤੁਸੀਂ ਵੀ ਵਰਕਿੰਗ ਹੋ, ਕੰਮ ਕਰਦੇ ਹੋ, ਇੱਥੇ ਆਏ ਹੋ ਤਾਂ ਕੀ ਕਹਿੰਦੇ ਹੋ?
ਸਰ, ਮੈਂ ਇੰਟਰਨਸ਼ਿਪ ਕਰਦੀ ਹਾਂ।
ਹੂੰ
ਮੇਰਾ ਰੋਜ਼ ਦਾ ਅਪ ਡਾਊਨ ਹੈ ਤੇ ਮੈਂ ਰੋਜ਼ ਖੜੀ ਹੋ ਕੇ ਜਾਂਦੀ ਹਾਂ chandigarh ਤੋਂ ਲੁਧਿਆਣੇ।
ਹੂੰ
ਮੈਂ ਰੋਜ਼ ਅਪ ਡਾਊਨ ਕਰਨਾ ਹੁੰਦਾ, ਸਵੇਰੇ ਸੱਤ ਵਜੇ ਮਾਰਨਿੰਗ ਮੈਂ ਲੁਧਿਆਣੇ ਤੋਂ ਬੱਸ ਦੇ ਵਿੱਚ ਬਹਿ ਜਾਂਦੀ ਹਾਂ।
ਪਰ ਅੱਜ ਕੀ ਕਹਿੰਦੇ ਆ, ਬੱਸ ਚੋਂ ਕਿਉਂ ਉਤਾਰਦਾ, ਕੀ ਕਹਿੰਦੇ ਨੇ?
ਮੈਂ ਅੱਜ ਬੱਸ 'ਚ ਚੜ੍ਹੀ ਨਹੀਂ ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹਨਾਂ ਨੇ ਜਿੰਨੀਆਂ ਛਪੰਜਾ ਜਣੇ ਕਹੇ ਨੇ ਉਨੇ ਹੀ ਲੈ ਕੇ ਜਾਣੇ ਨੇ, ਇਸ ਲਈ ਮੈਂ ਚੜ੍ਹੀ ਹੋਈ ਨਹੀਂ ਬੱਸ 'ਚ।
ਉਹ ਨਹੀਂ ਲੈ ਕੇ ਜਾਣ। ਪਰ ਲੱਗਦਾ ਵੀ ਖੱਜਲ ਖੁਆਰੀ ਜ਼ਿਆਦਾ ਹੋ ਰਹੀ ਹੈ ਇਸ ਨਾਲ।
ਬਹੁਤ ਜ਼ਿਆਦਾ ਹੋ ਰਹੀ ਹੈ। ਇੱਕ ਤਾਂ ਜਿਹੜਾ ਇਹਨਾਂ ਨੇ ਕੀਤਾ ਹੋਇਆ ਵੀ ਗਵਰਨਮੈਂਟ ਦੇ ਲਈ ਲੇਡੀਜ਼ ਨੂੰ ਬਿਲਕੁਲ ਫ੍ਰੀ ਕੀਤਾ ਹੋਇਆ, ਉਹ ਗਲਤ ਚੀਜ਼ ਹੈ ਕਿਉਂਕਿ ਲੇਡੀਜ਼ ਲਈ ਇੰਨਾ ਫ੍ਰੀ ਨਹੀਂ ਹੋਣਾ ਚਾਹੀਦਾ ਹੈਗਾ।
ਹੂੰ
ਕਈ ਤਾਂ ਘੁੰਮਣ ਦੇ ਬਹਾਨੇ ਨਿਕਲ ਜਾਂਦੀਆਂ ਨੇ, ਕਈ ਕਿਤੇ ਨਿਕਲ ਜਾਂਦੀਆਂ ਨੇ। ਜੇ ਫ੍ਰੀ ਕਰਨਾ ਤੁਸੀਂ ਸਟੂਡੈਂਟਸ ਨੂੰ ਫ੍ਰੀ ਕਰੋ, ਸਟੂਡੈਂਟਸ ਨੂੰ ਫ੍ਰੀ ਕਰੋ।
ਹੂੰ ਹੂੰ ਸੋ ਬਿਲਕੁਲ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਤਸਵੀਰਾਂ ਇਸ ਸਮੇਂ ਤਰਤਾਲੀ ਬੱਸ ਸਟੈਂਡ ਹੈ, ਤਰਤਾਲੀ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਸਵਾਰੀਆਂ ਨੇ ਜਿਹੜੀਆਂ ਉਹ ਇੱਥੇ ਖੱਜਲ ਖਵਾਰ ਹੋ ਰਹੀਆਂ। ਸਵਾਰੀਆਂ ਇੱਥੇ ਇੰਤਜ਼ਾਰ 'ਚ ਨੇ। ਬੱਸ ਦੇ ਵਿੱਚ ਬਵੰਜਾ ਸੀਟਰ ਬੱਸ ਸੀ ਤਾਂ ਬਵੰਜਾ ਸਵਾਰੀਆਂ ਹੀ ਜਿਹੜੀਆਂ ਉਹ ਲੈ ਕੇ ਇੱਥੋਂ ਜਾਇਆ ਗਿਆ ਤੇ ਬਾਕੀਆਂ ਨੂੰ ਉਤਾਰ ਦਿੱਤਾ ਗਿਆ ਹੈ, ਇਹ ਕਹਿ ਕੇ ਕਿ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਜਾਣਗੀਆਂ, ਕਿਉਂਕਿ ਯੂਨੀਅਨ ਦਾ ਇਹ ਫੈਸਲਾ ਕੀਤਾ ਗਿਆ। ਪਰ ਬਹੁਤ ਸਾਰੀਆਂ ਸਵਾਰੀਆਂ ਜਿਨ੍ਹਾਂ ਦੂਰ ਜਾਣਾ ਆ ਜਾਂ ਕੋਈ ਬਿਮਾਰ ਹੈ, ਕਿਸੇ ਕੋਈ ਮਜਬੂਰੀ ਬੱਸ ਹੈ, ਉਹ ਇੱਥੇ ਪਰੇਸ਼ਾਨ ਹੋ ਰਿਹਾ। ਇਹਨਾਂ ਦਾ ਕਹਿਣਾ ਕਿ ਬੱਸਾਂ ਜ਼ਰੂਰ ਵਧਾ ਦੇਣੀਆਂ ਚਾਹੀਦੀਆਂ ਜੇਕਰ, ਕਿਉਂਕਿ ਸਵਾਰੀਆਂ ਵੱਧ ਨੇ ਤਦ ਹੀ ਜਿਹੜਾ ਆ ਕੋਈ ਹੱਲ ਹੋ ਸਕਦਾ, ਪਰ ਇਸ ਤਰੀਕੇ ਨਾਲ ਮਨਾ ਕਰਕੇ ਕੁਝ ਵੀ ਹੱਲ ਨਹੀਂ ਹੋਵੇਗਾ। ਕੈਮਰਾਮੈਨ ਧੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.